ਗਾਵੈ ਕੋ ਸਾਜਿ ਕਰੇ ਤਨੁ ਖੇਹ।
ਕੋਈ ਇਸ ਕਰਕੇ ਵੀ ਗਾਉਂਦਾ, ਦੇਖੋ ਤਨ ਨੂੰ ਸਾਜਦਾ ਫਿਰ ਖੇਹ ਕਰ ਦਿੰਦਾ। ਤਨ ਸਾਜ ਕੇ ਖੇਹ ਕਰ ਦਿੰਦਾ, ਬਾਅਦ ਕੋਈ ਪ੍ਰਵਾਹ ਨਹੀਂ ਤੇ ਕੋਈ ਫਰਕ ਨਹੀਂ ਪੈਂਦਾ। ਕਿੰਨੇ ਮਰਦੇ ਨੇ, ਭੁਚਾਲਾਂ 'ਚ ਮਰਦੇ ਨੇ, ਸੁਨਾਮੀ ਲਹਿਰਾਂ 'ਚ ਮਰਦੇ ਨੇ, ਕਿਤੇ ਗਰਮੀ ਵੱਧ ਜਾਂਦੀ ਹੈ ਜਦ ਮਰ ਜਾਂਦੇ ਨੇ, ਕਿਤੇ ਹੜ੍ਹ ਆ ਜਾਂਦੇ ਜਦ ਮਰ ਜਾਂਦੇ ਨੇ। ਹੜ੍ਹ ਤਾਂ ਉਹ ਨਹੀਂ ਲੈਂਦੇ ਨੇ, ਕੋਈ ਨਹੀਂ ਫਰਕ ਪੈਂਦਾ, ਉਹ ਜਿਹਾ ਹੀ ਰਹਿੰਦਾ, ਕੋਈ ਨਹੀਂ ਕਹਿੰਦਾ। ਆਤਮਾ ਤਾਂ ਕਿਤੇ ਨਹੀਂ ਜਾਂਦੀ, ਸਰੀਰ ਨਹੀਂ ਕਿਤੇ ਜਾਂਦਾ। ਸਰੀਰ ਕੀ ਮਿੱਟੀ ਮਿੱਟੀ ਰਲ ਜਾਣਾ, ਕਹਿੰਦੇ ਫਿਰ ਪੈਦਾ ਹੋ ਜਾਣਾ। ਉਹਦੇ ਤੇ ਇਹਨਾਂ ਚੀਜ਼ਾਂ ਦਾ ਕੋਈ ਅਸਰ ਪੈਂਦਾ ਸਾਡੇ ਤੇ, ਸਾਡੀ ਦ੍ਰਿਸ਼ਟੀ ਨੇੜੇ ਸੀ, ਉਹ ਤਾਂ ਕੀ ਅਸਰ ਪੈਂਦਾ। ਨਿਆਣੇ ਨੇ ਮਿੱਟੀ ਦੇ ਆਟੇ ਦੀਆਂ ਚਿੜੀਆਂ ਬਣਾ ਲਈਆਂ, ਫਿਰ ਢਾਹ ਕੇ ਫਿਰ ਆਟਾ ਬਣ ਗਿਆ, ਫੇਰ ਬਣ ਜਾਣਗੀਆਂ, ਕਿਤੇ ਜਾਂਦਾ ਆਟਾ ਉੱਥੇ ਹੀ ਹੈ। ਨਾ ਕਿਛ ਆਇਬੋ ਨਾ ਕਿਛ ਜਾਇਬੋ ਰਾਮ ਕੀ ਦੁਹਾਈ। ਇਹ ਤੋਂ ਨਾ ਕੁਝ ਘਟ ਰਿਹਾ ਨਾ ਵਧ ਰਿਹਾ, ਮੈਟਰ ਦੇ ਵਿੱਚ ਵੀ ਨਹੀਂ ਕੁਝ ਆ ਰਿਹਾ ਜਾ ਰਿਹਾ, ਜੋਤ ਵੀ ਨਹੀਂ ਕੋਈ ਆ ਰਹੀ ਜਾ ਰਹੀ। ਜਾਂਦੇ ਜ਼ਿਆਦਾ ਕੀ ਹੈ, ਜਿਹੜੇ ਮੁਕਤ ਹੋ ਜਾਣਗੇ ਸੱਚਖੰਡ ਚਲੇ ਜਾਣਗੇ, ਫੇਰ ਕਿਹੜਾ ਕਦੇ ਮੁਕਤ। ਇੱਥੇ ਨਹੀਂ ਬੈਠੇ ਰਹੇ, ਉੱਥੇ ਬੈਠੇ ਰਹੇ। ਕੁਝ ਆਦਮੀ ਬਾਹਰ ਗਏ, ਬਰਾਤ ਗਏ ਹੋਏ ਨੇ, ਕੁਝ ਕਰਨੇ ਸ਼ਹਿਰ 'ਚ ਨੇ, ਕੁਝ ਕੁਝ ਬਰਾਤ ਚਲੇ ਗਏ, ਆ ਜਾਣਗੇ ਉਹ ਵੀ। ਕਿੰਨਾ ਚਿਰ ਗਿਣਤੀ ਤਾਂ ਸਾਰਿਆਂ ਦੀ ਇੱਕੋ ਹੀ ਹੈ। ਜੇ ਹੁਣ ਜੇਲ੍ਹ 'ਚ ਨੇ ਬੰਦੇ ਕੁਛ ਹਿੰਦੁਸਤਾਨ ਦੇ ਜਿਹੜੇ 'ਚ ਨੇ, ਉਹ ਵੀ ਤਾਂ ਹਿੰਦੁਸਤਾਨ ਦੇ ਵਿੱਚ ਹੀ ਨੇ, ਕਿਤੇ ਬਾਹਰ ਨੇ ਉਹ। ਮਰਦਮਸ਼ੁਮਾਰੀ ਤਾਂ ਉਹ ਵੀ ਹੈਗੇ ਨੇ, ਦੇਸ਼ ਦੀ ਮਰਦਮਸ਼ੁਮਾਰੀ ਤਾਂ ਉਹ ਵੀ ਹੈਗੇ ਨੇ, ਬਾਹਰ ਵਾਲੇ ਵੀ ਹੈਗੇ ਨੇ। ਆਤਮਾ ਕਿਤੇ ਹੋਵੇ ਉਹਦੀ ਮਰਦਮਸ਼ੁਮਾਰੀ ਤਾਂ ਸਾਰੀਆਂ ਹੀ ਨੇ। ਸਾਨੂੰ ਫਰਕ ਹੋਊਗਾ, ਸਾਨੂੰ ਫਰਕ ਪੈਂਦਾ, ਉਹਨੂੰ ਕੋਈ ਨਹੀਂ ਫਰਕ ਪੈਂਦਾ। ਕਿ ਉਹਨੂੰ ਸਾਰੇ ਦੀਨੇ ਦੇ ਨਾ ਆਤਮਾ ਦੀਂਦੀ ਹੈ, ਜਿਹਨੂੰ ਦੀਂਦੀ ਹੈ ਆਤਮਾ ਉਹਨੂੰ ਨਹੀਂ ਫਰਕ ਪੈਂਦਾ, ਜਿਹਨੂੰ ਨਹੀਂ ਦੀਂਦੀ ਨਾ ਆਤਮਾ ਉਹਨੂੰ ਫਰਕ ਪੈਂਦਾ। ਬਾਬਾ ਬੋਲਤੇ ਤੇ ਕਹਾਂ ਗਏ, ਉਹ ਜਿਹਨੂੰ ਜਿਹਨੂੰ ਪਤਾ ਕਹਾਂ ਗਏ ਉਹਨੂੰ ਤਾਂ ਫਰਕ ਪੈਣਾ ਹੀ ਹੈ, ਉਹਨੂੰ ਦੀਂਦਾ ਨਹੀਂ ਹੈ। ਜਿਹਦੇ ਵਾਸਤੇ ਕਿਤੇ ਗਏ ਹੀ ਨਹੀਂ ਉਹਨੂੰ ਕੀ ਫਰਕ।
ਗਾਵੈ ਕੋ ਜੀਅ ਲੈ ਫਿਰਿ ਦੇਹ।
ਕੋਈ ਇਸ ਕਰਕੇ ਗਾਉਂਦਾ ਕਿ ਇੱਕ ਜੀਵਨ ਲੈ ਲੈਂਦਾ, ਦੂਜਾ ਦੇ ਦਿੰਦਾ, ਦੂਜੀ ਜੂਨ ਦੇ ਦਿੰਦਾ।
ਇੱਕ ਜੀਵਨ ਕਈ ਵਾਰ ਕੀ ਹੁੰਦਾ, ਕਈ ਕਈ ਘੰਟੇ ਮਰਿਆ ਪਿਆ ਰਹਿੰਦਾ, ਫਿਰ ਜਿਉਂਦਾ ਹੋ ਜਾਂਦਾ, ਕੋਮੇ ਚਲੇ ਜਾਂਦਾ। ਲੋਕਾਂ ਦੀ ਸਮਝ ਨਹੀਂ ਆ ਰਿਹਾ ਵੀ ਕੀ ਹੋ ਰਿਹਾ। ਡੈਡ ਪਿਆ ਪਿਆ, ਡਾਕਟਰ ਵੀ ਕਹਿੰਦੇ ਡੈਡ ਹੈ, ਉਹ ਫੇਰ ਚੱਲ ਪੈਂਦਾ। ਕੀ ਉਹਨੇ ਲੈ ਕੇ ਦੇਤਾ ਸੀ ਜੀਵਨ, ਕੀ ਹੋਇਆ ਸੀ ਕੀ ਨਹੀਂ ਹੋਇਆ ਸੀ, ਬਸ ਹੈਰਾਨ ਨੇ ਸਾਰੇ। ਇਸੇ ਗੁਣ ਨੂੰ ਲੈ ਕੇ ਗਾਈ ਜਾਂਦਾ ਤੂੰ ਬੇਅੰਤ ਹੈ। ਉਹਨੂੰ ਇੱਕੋ ਹੀ ਗੁਣ ਸਾਰੀ ਜ਼ਿੰਦਗੀ ਐ ਲੱਗਦਾ, ਉਹਦੇ ਰਹੱਸ ਨਹੀਂ ਜਾਣ ਹੁੰਦਾ, ਸਾਰੀ ਜੀਵਨ ਇਹ ਰਹੱਸ ਦਾ ਨਹੀਂ ਪਤਾ ਲੱਗਦਾ ਇਹ ਗੱਲ ਕੀ ਹੈ, ਕਿਵੇਂ ਲੈ ਲੈਂਦਾ, ਕਿਵੇਂ ਦੇ ਦਿੰਦਾ। ਸਾਹ ਰੁਕ ਜਾਂਦਾ, ਸਾਹ ਆਉਣ ਲੱਗ ਜਾਂਦਾ, ਨਹੀਂ ਆਉਂਦਾ ਨਹੀਂ ਆਉਂਦਾ, ਚੰਗਾ ਭਲਾ ਇੱਕ ਸਕਿੰਟ 'ਚ ਖਤਮ ਹੋ ਜਾਂਦਾ, ਖਤਮ ਹੋਇਆ ਫਿਰ ਚੱਲ ਕੇ ਚੱਲ ਪੈਂਦਾ। ਕੋਈ ਹਿਸਾਬ ਨਹੀਂ, ਨਿਯਮ ਨਹੀਂ ਹੈ ਕੋਈ। ਕਰਤੇ ਕਿਵੇਂ ਤਾਂ ਕਰਤਾ ਕਿਆ ਜਾਣੇ ਦੂਸਰਾ, ਇਹ ਉਹ ਜਾਣੇ ਜਿਹਨੂੰ ਮਾੜਾ ਮੋਟਾ ਜਿਹਨੇ ਬੁੱਝ ਲਿਆ ਭੇਦ ਪਾ ਲਿਆ, ਉਹ ਜਾਣੇ।
ਕਰਤਾ
ਇਹ ਤਾਂ ਉਹਦੀਆਂ, ਇਹ ਤਾਂ ਮਦਾਰੀ ਹੈ, ਮਦਾਰੀ ਦਾ ਤਮਾਸ਼ਾ ਹੈ। ਜੇ ਆਮ ਪਬਲਿਕ ਨੇ ਬੁੱਝ ਲਿਆ ਤਮਾਸ਼ਾ ਕਾਹਦਾ ਰਹਿ ਗਿਆ? ਬਾਜੀਗਰ ਡੰਕ ਵਜਾਈ ਜਾ ਰਿਹਾ, ਖਲਕ ਤਮਾਸ਼ੇ ਆਈ, ਉਹਦੀ ਕਰਾਮਾਤ ਕਾਹਦੀ ਰਹੀ? ਇਹ ਤਾਂ ਕਰਾਮਾਤ ਹੈ। ਦੇਖਣ ਵਾਲੇ ਨੂੰ ਜੇ ਸਮਝ ਆ ਗਈ ਫਿਰ ਉਹਦੀ ਕਰਾਮਾਤ ਕੀ ਹੋਈ? ਇਹ ਕਰਾਮਾਤ ਹੈ ਮੈਨੂੰ ਲੱਗਦਾ।
ਗਾਵੈ ਕੋ ਜਾਪੈ ਦਿਸੈ ਦੂਰ।
ਇਸ ਕਰਕੇ ਵੀ ਕਈ ਲੋਕ ਆਉਂਦੇ ਨੇ, ਉਹਦੀ ਵਡਿਆਈ ਕਰਦੇ ਨੇ, ਦੂਰ ਮੰਨ ਕੇ ਕਰਦੇ ਨੇ। ਉਹ ਕਹਿੰਦੇ ਸੁਰਗ ਬਣਾਏ ਹੋਏ ਨੇ ਉਹਨਾਂ ਨੇ, ਉਹ ਵੀ ਤਪਤਾ ਗੱਲ ਤਾਂ ਉਸੇ ਦੀ ਕਰਦੇ ਨੇ, ਪਰ ਵਾਰ ਮੰਨੀ ਬੈਠੇ ਨੇ ਦੂਰ। ਉਹ ਆਦਮੀ ਮੰਨੀ ਬੈਠੇ ਨੇ ਉਹਨੂੰ ਆਦਮੀ ਦੇ ਰੂਪ 'ਚ। ਆਤਮਾ ਤਾਂ ਆਦਮੀ ਦੇ ਵਿੱਚ ਵੀ ਹੁੰਦੀ ਹੈ, ਇਹ ਗੱਲ ਤਾਂ ਆਤਮਾ ਦੀ ਕਰਦੇ ਨੇ ਉਹ। ਰਾਮ ਦੀ ਵੀ ਇਹ ਗੱਲ ਕਰਦੇ ਨੇ, ਰਾਮ ਦੇ ਸੁਭਾਅ ਨੂੰ ਲੈ ਕੇ ਗੱਲ ਕਰਦੇ ਨੇ। ਆਤਮਾ ਦੀ ਉਹ ਗੱਲ ਹੈ, ਸਰੀਰ ਦੀ ਤਾਂ ਨਹੀਂ ਹੈ। ਪਰ ਆਤਮਾ ਦੇ ਬਿਨਾਂ ਨਹੀਂ ਸਮਝਾ ਸਕਦੇ, ਸਰੀਰ ਦੇ ਬਿਨਾਂ ਨਹੀਂ ਸਮਝਾ ਸਕਦੇ। ਉਹ ਸਰੀਰ ਨੂੰ ਲੈ ਕੇ ਸੁਭਾਅ ਕਰਕੇ ਹੀ ਬਸ ਸਮਝਾਉਂਦੇ। ਬਿਨਾਂ ਸਰੀਰ ਦੇ ਡਿਸਕਸ ਜਿਹੜਾ ਹੋਇਆ ਹੈ ਨਿਰਾਕਾਰ, ਸਿਰਫ ਗੁਰਬਾਣੀ 'ਚ ਹੋਇਆ ਹੈ।
ਬਿਨਾਂ ਸਰੀਰ ਤੋਂ ਨਿਰਾਕਾਰੀ ਉਹਦਾ ਜਿਹੜਾ ਸਰੂਪ ਹੈ, ਗੁਰਬਾਣੀ 'ਚ ਡਿਸਕਸ ਹੋਇਆ ਔਰ ਕਿਤੇ ਹੋਇਆ ਹੀ ਨਹੀਂ ਹੋਇਆ। ਬਾਕੀ ਲੋਕਾਂ ਨੇ ਸਾਖੀਆਂ ਬਣਾ ਬਣੂ ਕੇ ਡਿਸਕਸ ਨਿਰਾਕਾਰ ਨੂੰ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਸੋਚ ਹੈ, ਸਮਝ ਹੈ, ਗੁੱਸਾ ਆਉਣਾ ਨਾ ਆਉਣਾ, ਦਾਨ ਕਰੋ, ਨਿਰਾਕਾਰ ਦਾ ਕੰਮ ਹੈ, ਬੋਡੀ ਦਾ ਕੰਮ ਤਾਂ ਹੈ ਨਹੀਂ। ਬੋਡੀ ਦੇ ਵਿੱਚ ਜਿਹੜਾ ਜਿਵੇਂ ਵਿਚਰ ਰਿਹਾ ਉਹ ਕਰ ਰਿਹਾ, ਉਹਦੇ ਨਾਲ ਸੁਭਾਅ ਮਿਲਾ ਕੇ ਵੀ ਇਹ ਜਿਹਾ ਸੁਭਾਅ ਪਰਮੇਸ਼ਰ ਦਾ ਘਟੀਆ ਸੁਭਾਅ ਵਾਲੇ ਨੂੰ ਉਹਦੇ ਵਰਗਾ ਚੰਗਾ ਮੰਨਣ ਲੱਗੇ। ਜੇ ਰਾਮ ਦਾ ਸੁਭਾਅ ਆਪਾਂ ਦੇਖੀਏ, ਵਧੀਆ ਸੁਭਾਅ ਨਹੀਂ ਹੈ ਰਾਮ ਦਾ। ਜੇ ਸ਼ੰਭੂਕ ਰਿਸ਼ੀ ਵਾਲੀ ਕਥਾ ਠੀਕ ਹੈ, ਜਾਂ ਤਾਂ ਇਹਨਾਂ ਨੇ ਜਾਣ ਕੇ ਲਿਖੀ ਹੈ ਕਿ ਜਿਹੜਾ ਮਨੂ ਹੋਇਆ, ਮਨੂ ਤਾਂ ਰਾਮ ਦੇ ਬਾਅਦ ਚ ਹੋਇਆ, ਮਨੂ ਤਾਂ ਰਾਮ ਦੇ ਬਾਅਦ ਚ ਹੋਇਆ। ਰਾਮ ਨੂੰ ਤ੍ਰੇਤੇ ਚ ਮੰਨਦੇ ਨੇ, ਮਨੂ ਕਲਯੁਗ ਚ। ਤੇ ਜਾਤਾਂ ਬਾਤ ਮਨੂ ਨੇ ਬਣਾਈ ਹੈ, ਫਿਰ ਰਾਮਚੰਦਰ ਨਾਲ ਕਿਉਂ ਜੋੜਦੀ ਇਹਨਾਂ ਨੇ? ਤ੍ਰੇਤੇ ਜਾਤ ਪਾਤ ਕਿੱਥੇ ਸੀ? ਸਾਬਤ ਕੀਤੀ ਹੈ ਵੀ ਰਾਮਚੰਦਰ ਵੇਲੇ ਵੀ ਸੀ ਇਹੀ ਕਾਨੂੰਨ ਸੀ। ਤੇ ਝੂਠ ਬੋਲਣਾ ਹੁੰਦਾ ਨਾ ਕਿਸੇ ਨੇ, ਫਰੇਬ ਹੈ ਜਿਹੜੇ ਸਮ੍ਰਿਤ ਸ਼ਾਸਤਰ ਨੇ, ਬਹੁਤ ਬੜਾ ਫਰਾਡ ਹੈ ਧਰਮ ਦੇ ਨਾਂ ਤੇ। ਰਾਮਚੰਦਰ ਨੇ ਜਾ ਕੇ ਮਿਲਾਤਾ ਵੀ ਉਹਨੇ ਵੀ ਉਸ ਸ਼ੰਭੂਕ ਰਿਸ਼ੀ ਨੂੰ ਤਾਂ ਮਾਰਿਆ ਸੀ, ਉਹਨੇ ਤਪ ਕਰ ਲਿਆ ਸੀ। ਮਨੂ ਕਦ ਹੋਇਆ? ਨਾ ਮਨੂ ਹੋਇਆ, ਹੋਇਆ ਵੀ ਨਹੀਂ ਕੋਈ, ਸਭ ਕੋ ਫਰਜ਼ੀ ਬੜਾ ਹੈ। ਪੰਡਤ ਨੇ ਬਣਾ ਲਈ ਜਾਤ ਪਾਤ, ਆਪ ਗ੍ਰੰਥ ਲਿਖ ਮਾਰੇ, ਅਵਤਾਰ ਲਿਖ ਮਾਰੇ ਵੀ ਉਹਨਾਂ ਦੇ ਤੋਂ ਚੱਲਦੀ ਹੈ ਜੀ। ਅਸੀਂ ਜੇ ਕਹਿੰਦੇ ਅਸੀਂ ਬਣਾਈ ਹੈ, ਫਿਰ ਪਬਲਿਕ ਨੇ ਮੰਨਣਾ ਨਹੀਂ ਸੀ। ਵੀ ਜੇ ਧਰਮ ਗ੍ਰੰਥ ਨੇ ਪਏ, ਵੇਦ ਪਿਆ, ਹੁਣ ਵੇਦ ਦੇ ਖਿਲਾਫ ਕੀ ਕਰਦੇ? ਵੇਦ ਦੇ ਖਿਲਾਫ ਅਵਤਾਰ ਬਣਾਉਣੇ ਪਏ ਇਹਨਾਂ ਨੂੰ ਲਿਖ ਕੇ, ਹੋਰ ਕੁਝ ਨਹੀਂ ਸੀ। ਤਾਂ ਹੀ ਹੈ ਨਾ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾਂ ਸਭ ਕੂੜ ਗਾਲੀ ਓਛੀਆਂ। ਓਛੀਆਂ ਗੱਲਾਂ ਲਿਖ ਲਈਆਂ, ਓਛੀ ਮੱਤ ਨਾਲ ਓਛੀਆਂ ਗੱਲਾਂ ਲਿਖ ਲਈਆਂ। ਓਛੀ ਗੱਲ ਕੀ ਹੁੰਦੀ ਹੈ? ਜਿਹਦੀ ਗਹਿਰਾਈ ਜ਼ਿਆਦਾ ਨਾ ਹੋਵੇ, ਥੋੜੇ ਝਾਕ ਮਾਰੀ ਦੀ ਜਾਂਦਾ ਵੀ ਆਹੋ ਆਹ ਤਾਂ ਸਾਰੇ ਫਰਾਡ ਕੀਤਾ ਹੈ। ਜਿਹੜੇ ਲੋਕਾਂ ਨੇ ਗੌਰ ਨਹੀਂ ਕੀਤਾ ਉਹਨਾਂ ਨੂੰ ਫਰਾਡ ਨਹੀਂ ਲੱਗਦਾ, ਜਿਨ੍ਹਾਂ ਨੇ ਗੌਰ ਕੀਤਾ ਨੇੜੇ ਹੀ ਫਰਾਡ ਲੱਗ ਗਿਆ ਉਹਨਾਂ ਨੂੰ, ਇਹ ਤਾਂ ਸਾਰੇ ਫਰਾਡ ਹੈ, ਸਾਰੇ ਝੂਠ ਹੈ। ਉਹ ਤ੍ਰੇਤੇ ਹੀ ਰਾਮਚੰਦਰ ਹੋਇਆ, ਉਹਨਾਂ ਦੇ ਸਾਡੇ ਸਾਹਮਣੇ ਤਾਂ ਤ੍ਰੇਤਾ ਹੁੰਦਾ ਹੀ ਨਹੀਂ। ਫਿਰ ਤੁਸੀਂ ਕਹਿੰਦੇ ਤ੍ਰੇਤੇ 'ਚ ਨਾਮ ਨਹੀਂ ਹੁੰਦਾ, ਸਮੂਹ ਨੇ ਨਾਮ ਜਪਿਆ, ਤ੍ਰੇਤੇ ਦਾ ਨਾਮ ਹੁੰਦਾ ਹੀ ਨਹੀਂ। ਤ੍ਰੇਤਾ ਰਤ ਜਤੈ ਕਰ ਫਿਰ ਉਹ ਨਾਮ ਜਪਦਾ ਦਿਖਾਇਆ ਤੁਸੀਂ ਤ੍ਰੇਤੇ ਚ, ਹੈਂ,
ਸਾਰੀ ਗੱਲ ਫਰਾਡ।
ਸਾਰੇ ਫਰਾਡ ਹੈ। ਕਿਤਲੇ ਪਾਸੇ ਬੋਲ ਲੋ, ਬੂਟੇ ਛੇ ਹਜ਼ਾਰ। ਕਬੀਰ ਕਹਿੰਦਾ ਬੇੜਾ ਜਰਜਰਾ ਹਿੰਦੂ ਮਤ ਦਾ ਜਿਹੜਾ ਬੇੜਾ ਇਹਨਾਂ ਨੇ ਬੰਨਿਆ ਨਾ, ਅਸਲ 'ਚ ਸੱਚ ਦਾ ਬੇੜਾ ਗਰਕ ਕੀਤਾ ਇਹਨਾਂ। ਜਿਹੜਾ ਸੱਚ ਧਰਮ ਦਾ ਬੇੜਾ ਸੀ ਵੇਦਾਂ ਦੇ ਵਿੱਚ ਬੰਨਿਆ ਹੋਇਆ, ਉਹ ਗਰਕ ਕੀਤਾ ਇਹ ਬੇੜੇ ਨੇ, ਸੱਚ ਦਾ ਬੇੜਾ ਗਰਕ ਕਰਤਾ। ਅੱਜ ਸਿਮਰਤ ਸ਼ਾਸਤਰ ਲਿਖ ਕੇ ਆਹ ਸੱਚ ਦਾ ਬੇੜਾ ਗੁਰਬਾਣੀ, ਇਹ ਸੱਚ ਵੇਦ ਦੇ ਆਧਾਰ ਤੇ ਹੀ ਆ ਸਭ ਕੁਝ। ਹੁਣ ਸਾਡੇ ਸਿੱਖਾਂ ਨੂੰ ਅਲਰਜੀ ਹੈ ਵੇਦ ਤੇ, ਉਹ ਕਹਿੰਦੇ ਨੇ ਖਾਲੀ ਹਿੰਦੂਆਂ ਦੇ, ਉਹਨਾਂ ਨੂੰ, ਕਿਉਂਕਿ ਉਹ ਵੀ ਇਹਨਾਂ ਬਾਰੇ ਹਿੰਦੂਆਂ ਵਰਗੇ ਨੇ ਅਸਲ 'ਚ, ਈਰਖਾਲੂ ਉਹ ਨੇ, ਈਰਖਾਲੂ ਇਹ ਨੇ, ਉਹਨਾਂ ਦੇ ਇਹਨਾਂ 'ਚ ਕੋਈ ਫਰਕ ਨਹੀਂ ਹੈ। ਇਹ ਵੀ ਹਿੰਦੂ ਨੇ, ਉਹ ਵੀ ਹਿੰਦੂ ਨੇ, ਈਰਖਾਲੂ ਨੇ। ਸੱਚ ਨੂੰ ਸੱਚ ਮੰਨਣ ਨੂੰ ਤਿਆਰ ਨਹੀਂ। ਉਹ ਹਿੰਦੂ ਦਾ ਵੇਦ ਨੂੰ ਛੱਡ ਕੇ
ਛੱਡੀ ਬੈਠੇ ਨੇ।
ਛੱਡੀ ਬੈਠੇ ਨੇ। ਉਹ ਤਾਂ ਵੇਦ ਨੂੰ ਤਾਂ ਅਸੀਂ ਹਾਈਲਾਈਟ ਕਰਦੇ ਹਾਂ, ਗੁਰੂ ਕਰਦੇ ਨੇ। ਵੇਦਾਂ ਮੈਂ ਨਾਮ ਉੱਤਮ ਸੋ ਸੁਣੇ ਨਹੀਂ। ਪੰਡਤ ਨੂੰ ਕਿਹਾ ਵੇਦ ਵਿੱਚ ਨਾਮ ਉੱਤਮ ਕਿਹਾ ਸੀ, ਉਹ ਤਾਂ ਤੈਂ ਸੁਣਿਆ ਨਹੀਂ। ਫਿਰ ਇਹ ਜੋ ਬੇਤਾਲਿਆ, ਹੁਣ ਤਾਲ ਤੋਂ ਖੁੰਝ ਗਿਆ, ਤੂੰ ਬੇਤਾਲਾ ਹੋਇਆ ਫਿਰਦਾ। ਬੇਤਾਲਾ ਜਿਹੜਾ ਗਾਉਂਦਾ ਉਹ ਚੰਗਾ ਨਹੀਂ ਲੱਗਦਾ ਕਿਸੇ ਨੂੰ। ਇਹ ਬੇਤਾਲੀਆਂ ਗੱਲਾਂ ਨੇ ਸਿਮਰਤ ਸ਼ਾਸਤਰ ਦੀਆਂ, ਸੱਚ ਦੀ ਤਾਲ ਨਾਲ ਨਹੀਂ ਮਿਲਦੀ ਤਾਲ ਦੀ, ਬੇਤਾਲੀਆਂ ਹੀ ਸਾਡੀਆਂ ਨੇ। ਸਾਡਾ ਕੀ ਹੈ ਪ੍ਰਚਾਰ ਬੇਤਾਲਾ, ਗੁਰਬਾਣੀ ਦਾ ਤਾਲਮੇਲ ਨਹੀਂ ਹੈ ਸਾਡੀ ਗੱਲ ਦਾ। ਗੁਰਬਾਣੀ ਅਨੁਸਾਰ ਸਾਡੀ ਗੱਲ ਨਹੀਂ ਹੈ ਪ੍ਰਚਾਰ, ਤਾਲਮੇਲ ਨਹੀਂ ਹੈ ਸਾਡਾ ਬਹਿੰਦਾ ਗੁਰਬਾਣੀ ਦੇ ਨਾਲ। ਬੇਤਾਲੇ ਦਾ ਮਤਲਬ ਇਹ ਹੈ ਸਿੱਖ ਵੀ ਬੇਤਾਲੇ, ਹਿੰਦੂ ਵੀ ਬੇਤਾਲੇ। ਕੱਲ ਫੇਰ ਉੱਥੇ ਖੜੀ ਹੈ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ, ਕੱਲ ਫੇਰ ਉੱਥੇ ਹੀ ਹੈ। ਜਿਹੜੇ ਸਿੱਖ ਬਣੇ ਉਹ ਵੀ ਬੇਤਾਲੇ ਹੋ ਗਏ। ਤਾਲਮੇਲ ਥੋੜੇ ਬੰਦਿਆਂ ਦਾ ਪਹਿਲਾਂ ਹੁੰਦਾ, ਬਹੁਤਿਆਂ ਦਾ ਨਹੀਂ ਪਹਿਲਾਂ ਹੁੰਦਾ। ਜਿਨ੍ਹਾਂ ਨੇ ਬਿਠਾਉਣਾ ਉਹਨਾਂ ਦਾ ਬਹਿ ਜੂਗਾ। ਹੁਣ ਗੱਲ ਤਾਂ ਪਤਾ ਲੱਗਣ ਦੀ ਗੱਲ ਸੀ, ਹਾਈਲਾਈਟ ਹੋਣ ਦੀ ਗੱਲ ਸੀ। ਗੱਲ ਹੈ ਕੀ? ਬਰੀਕ ਗੱਲ ਹੈ, ਬੁੱਧੀ ਦੀ ਪਕੜ ਤੋਂ ਪਰੇ ਚਲੀ ਜਾਂਦੀ ਹੈ, ਸੌਖੀ ਹੋ ਛੇਤੀ ਹੋ ਚਲੀ ਜਾਂਦੀ ਹੈ। ਬਰੀਕ ਗੱਲ ਹੈ ਜ਼ਿਆਦਾ, ਖੱਲੇ ਤਿੱਖੀ ਵਾਲੋਂ ਨਿੱਕੀ ਹੈ, ਵਾਲੋਂ ਨਿੱਕੀ ਹੈ, ਬਰੀਕ ਗੱਲ ਹੈ। ਬਰੀਕ ਗੱਲ ਬਰੀਕ ਬੁੱਧੀ ਨਾਲੇ ਪਕੜ ਹੁੰਦੀ ਹੈ, ਵਿਵੇਕ ਬੁੱਧੀ ਤੇ ਬਿਨਾਂ ਪਕੜ ਚ ਨਹੀਂ ਆਉਂਦੀ ਗੱਲ। ਇਹ ਪਕੜ ਤੋਂ ਬਾਹਰ ਹੋਈ ਹੋਈ ਹੈ।
ਵਿਦਵਾਨਾਂ ਦੇ ਪਕੜ 'ਚ ਕਦੇ ਨਾ ਆਈ ਹੈ ਨਾ ਆਵੇ। ਪਿਛਲਾ ਰਿਕਾਰਡ ਦਿਖਾ ਦੇਣ ਵਿਦਵਾਨਾਂ ਦੇ ਪਕੜ 'ਚ। ਵਿਦਵਾਨ ਰਿਸ਼ੀ ਮੁਨੀ ਨੇ ਸਰ, ਵਿਦਵਾਨ ਪੰਡਤ ਹੈ, ਪੰਡਤ ਨੇ ਤਾਂ ਬਾਟ ਪਾੜੀ ਹੋਈ ਹੈ ਸਮਾਂ। ਇਹ ਅਰਥ ਵੀ ਵਿਦਵਾਨਾਂ ਨੇ ਅਨਰਥ ਕੀਤੇ ਨੇ, ਵਿਦਵਾਨਾਂ ਨੇ ਟੀਕਾ ਕੀਤਾ ਨਾ ਤਾਂ ਅਨਰਥ ਹੋ ਗਿਆ ਬਾਣੀ ਦੇ ਅਰਥਾਂ। ਵਿਦਵਾਨ ਨਹੀਂ ਇਹਦਾ ਟੀਕਾ ਕਰ ਸਕਦਾ। ਗੁਰਮੁਖਾਂ ਦੀ ਬਾਣੀ ਹੈ, ਗੁਰਮੁਖੀ ਬੋਲੀ ਹੈ, ਗੁਰਮੁਖਾਂ ਨੂੰ ਸਮਝ ਹੈ, ਗੁਰਮੁਖਾਂ ਨੂੰ ਸਮਝ ਹੈ। ਗੁਰਮੁਖ ਤਾਂ ਪਹਿਲਾਂ ਗੁਰਮੁਖਤਾ ਹੀ ਹਾਸਲ ਕਰਦੇ ਨੇ, ਭਾਣੇ ਚੱਲਦੇ ਨੇ, ਭਾਣੇ ਚੱਲਦੇ ਚੱਲਦੇ ਨੂੰ ਸਮਝ ਆ ਜਾਂਦਾ। ਭਾਣੇ ਚੱਲਦੇ ਤੇ ਬਿਨਾਂ ਸਮਝ ਨਹੀਂ ਆਉਂਦੀ ਬਣੂ, ਭਾਣੇ ਚੱਲਣਾ ਹੀ ਪੈਂਦਾ। ਭਾਣੇ ਦੇ ਵਿੱਚ ਚੱਲ ਕੇ ਹੀ ਭਾਣੇ ਦੀ ਸਮਝ ਆਉਂਦੀ। ਦਰਿਆ ਦੇ ਵਿੱਚ ਛਾਲ ਮਾਰਦੀ ਹੈ, ਜਿੱਥੋਂ ਦਰਿਆ ਨਿਕਲਦਾ ਸਮੁੰਦਰ ਤੱਕ ਸਾਰੇ ਰਾਹ ਦਾ ਪਤਾ ਲੱਗ ਜਾਂਦਾ ਦਰਿਆ, ਪਰ ਵਿੱਚ ਚੱਲਣਾ ਪੈਂਦਾ ਦਰਿਆ ਦੇ। ਜਿਹੜਾ ਦਰਿਆ ਦੇ ਵਿੱਚ ਨੂੰ ਸਾਰੇ ਰਾਹ ਦਾ ਉਹਨੂੰ ਪਤਾ ਆਪੇ ਲੱਗ ਜਾਣਾ, ਲੈ ਦਾ ਦਰਿਆ ਨਹੀਂ ਜਾਣਾ ਉਹਨੂੰ, ਉਹਨੂੰ ਕੁਝ ਕਰਨ ਦੀ ਲੋੜ ਨਹੀਂ, ਛਾਲ ਮਾਰਨ ਦੀ ਲੋੜ ਹੈ। ਸਾਰਾ ਰਾਹ ਕਿੱਧਰ ਕਿੱਧਰ ਦਰਿਆ ਜਾਂਦਾ, ਉਹਨੇ ਉਸੇ ਰਾਹ ਜਾਣੇ ਦਰਿਆ ਵਾਲੇ, ਸਾਰੇ ਰਾਹ ਦਾ ਭੇਦ ਆ ਜਾਂਦਾ। ਗੁਰਬਾਣੀ 'ਚ ਡੁੱਬ ਕੇ ਜਿਹੜਾ ਚੱਲਦਾ ਹੈ ਉਹਨੂੰ ਸਾਰਾ ਹੀ ਭੇਦ ਆ ਜਾਂਦਾ। ਜਿਹੜਾ ਜਿਹੜਾ ਗੁਰਬਾਣੀ ਨੂੰ ਮੰਨਦਾ ਹੀ ਨਹੀਂ, ਡੁੱਬਦਾ ਹੀ ਨਹੀਂ, ਕੀ ਪਤਾ ਉਹਨੂੰ। ਉਹ ਤਾਂ ਕਦੇ ਇਲਾਹਾਬਾਦ ਦੇ ਤੀਰਥ ਤੇ ਜਾਇਆ, ਜਿੱਥੇ ਮੋਟਰ ਗੱਡੀ ਜਾਂਦੀ ਉੱਥੇ ਜਾਇਆ ਹੁੰਦਾ, ਜਿਹੜੇ ਰਾਹ ਪੈਦਲ ਤੁਰਨਾ ਪੈਂਦਾ ਉੱਥੇ ਜਾਂਦਾ ਹੀ ਨਹੀਂ। ਕਈ ਐਸੇ ਵੀ ਜਗ੍ਹਾ ਹੁੰਦੀ ਹੈ ਜਿੱਥੇ ਕੁਝ ਵੀ ਨਹੀਂ ਜਾ ਸਕਦਾ ਦਰਿਆ ਹੈ, ਇਹ ਜਗ੍ਹਾ ਵੀ ਪੈਦਲ ਹੀ ਜਾ ਸਕਦਾ, ਪੈਦਲ ਪੈਦਲ ਜਾ ਨਾਲ ਨਾਲ। ਉਹ ਤਾਂ ਕਹਿੰਦਾ ਚੱਲ ਇਲਾਹਾਬਾਦ ਜਾਇਆ, ਉਹ ਹਰਿਦੁਆਰ ਜਾਇਆ, ਉਹ ਫਲਾਣੇ ਥਾਂ, ਉੱਥੇ ਸਿੱਧੀ ਮੋਟਰ ਗੱਡੀ ਜਾਂਦੀ ਹੈ, ਉੱਥੇ ਉਤਰੋ। ਉਹਨੂੰ ਸਾਰੇ ਦਰਿਆ ਦਾ ਕਿਵੇਂ ਪਤਾ ਲੱਗ ਗਿਆ ਰਾਹ ਦਾ, ਚੱਪੇ ਚੱਪੇ ਦਾ ਕਿਵੇਂ ਪਤਾ ਲੱਗ ਗਿਆ? ਹਾਂਜੀ,
ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੇ ਹਾਦਰਾ ਹਦੂਰ।
ਇਸ ਕਰਕੇ ਵੀ ਦੇਖੋ ਗਾਉਂਦੇ ਲੋਕ ਪਰਮੇਸ਼ਰ ਨੂੰ ਨੇ, ਭਾਵੇਂ ਮੰਨਦੇ ਨੇ ਵੀ ਦੂਰ ਹੈ ਕਿਤੇ ਬੈਠਾ, ਸੁਰਗਾਂ 'ਚ ਬੈਠਾ ਹੈ, ਪਰ ਉਹ ਵੀ ਗਾਉਂਦੇ ਮੰਨਦੇ ਸਭ ਪਰਮੇਸ਼ਰ ਨੂੰ ਨੇ, ਜਾਣਦੇ ਉਹਦੇ ਵਾਸਤੇ ਕੁਝ ਨਹੀਂ। ਇਹ ਗੱਲ ਮੰਨਦੇ ਨੇ ਵੀ ਇੱਕ ਹੈ, ਨਿਰਾਕਾਰ ਹੈ, ਜੰਮਦਾ ਨਹੀਂ ਮਰਦਾ ਨਹੀਂ, ਇਹ ਤਾਂ ਗਾਉਂਦੇ ਨੇ ਨਾ। ਪਰ ਕਹਿੰਦੇ ਨੇ ਫਲਾਣੇ ਤੋਂ ਬੈਠਾ ਉੱਚਾ
ਗਾਵੈ ਕੋ ਵੇਖੇ ਹਾਦਰਾ ਹਦੂਰ।
ਸਰਵ ਵਿਆਪੀ। ਜੇ ਉੱਥੇ ਬੈਠਾ ਫਿਰ ਸਰਵ ਵਿਆਪੀ ਕਿਵੇਂ ਹੋ ਗਿਆ? ਉਹਨਾਂ ਨੂੰ ਪੁੱਛਿਆ। ਨਾਲੇ ਕਹਿੰਦੇ ਸਰਵ ਵਿਆਪੀ ਹੈ, ਸਰਵ ਸ਼ਕਤੀਮਾਨ ਹੈ। ਜੇ ਸਰਵ ਵਿਆਪੀ ਉਹਨੇ ਕਦੋਂ ਬੈਠਣ ਦੀ ਬਿਠਾਲ ਕਿਵੇਂ ਦਿੱਤਾ ਤੁਸੀਂ ਉਹਨੂੰ? ਫਿਰ ਸਰਵ ਵਿਆਪੀ ਨਹੀਂ ਹੋ ਸਕਦਾ। ਜਿਹੜਾ ਸਰਵ ਵਿਆਪੀ ਨਹੀਂ ਉਹ ਸਰਵ ਸ਼ਕਤੀਮਾਨ ਵੀ ਨਹੀਂ ਹੋ ਸਕਦਾ। ਜਿਹੜਾ ਸਰਵ ਵਿਆਪੀ ਨਹੀਂ, ਘਟ ਘਟ ਕੇ ਅੰਦਰ ਦੀ ਜਾਣ ਵੀ ਨਹੀਂ ਸਕਦਾ।
ਕਿੰਨਾ ਹੀ ਨੁਕਸ ਪੈ ਜਾਊਗਾ ਗੱਲ 'ਚ। ਉਹ ਵੀ ਗੱਲਾਂ ਮੰਨੀ ਜਾਂਦੇ ਨੇ, ਕਹੀ ਵੀ ਜਾਂਦੇ ਨੇ ਉੱਥੇ, ਸਮਝੇ?
ਗਾਵੈ ਕੋ ਵੇਖੈ ਹਾਦਰਾ ਹਦੂਰ।
ਵੀ ਇਸ ਕਰਕੇ ਕਹਿੰਦਾ ਉਹ ਹਾਜ਼ਰ ਨਾਜ਼ਰ ਸਮਝਦਾ, ਹਰ ਜਗ੍ਹਾ ਸਰਵਿਆਪੀ ਜਾਣਦਾ। ਕਹਿੰਦਾ ਮੇਰੇ ਅੰਦਰ ਵੀ ਹੈ, ਮੈਂ ਤਾਂ ਉਹਦੇ ਨਾਲ ਗੱਲਾਂ ਕਰਦਾ। ਉਹ ਹਾਜ਼ਰਾ ਹਜ਼ੂਰ ਜਾਣਦਾ। ਹੁਣ ਇੱਕ ਹਾਜ਼ਰਾ ਹਜ਼ੂਰ ਜਾਣਦਾ, ਇੱਕ ਹਾਜ਼ਰਾ ਹਜ਼ੂਰ ਨਹੀਂ ਜਾਣਦਾ। ਗਾਉਂਦੇ ਦੋਏ ਨੇ, ਦੋਹਾਂ ਦੇ ਗਾਉਣ ਵਾਲੇ ਚੋਂ ਸੱਚਾ ਕੌਣ ਹੈ, ਝੂਠਾ ਕੌਣ ਹੈ, ਸਵਾਲ ਇਹ। ਗਾਉਂਦੇ ਦੋਏ ਨੇ। ਹੁਣ ਗਲਤ ਕੌਣ ਗਾਉਂਦਾ ਹੈ? ਜਿਹੜਾ ਗਾਇਨ ਹੈ ਦੋਹਾਂ ਦਾ, ਦੋਹਾਂ ਦਾ ਗਾਇਨ ਦੱਸੂ ਗਲਤ ਕੌਣ ਹੈ, ਖਰਾ ਕਿਹਦੀ ਗੱਲ ਚ ਉੱਤਰਦਾ। ਹੁਣ ਜਿਹੜਾ ਬਹੁਤ ਦੂਰ ਮੰਨਦਾ ਉਹ ਖਰਾ ਨਹੀਂ ਉਤਰਦਾ, ਸਰਵਿਆਪੀ ਨਹੀਂ ਮੰਨ ਸਕਦਾ। ਸਰਵਿਆਪੀ ਫਿਰ ਮੰਨਦਾ ਕਿਉਂ ਹੈ? ਯਾਰ ਸਮਝਾਵੇ ਕਿਵੇਂ ਸਰਵਿਆਪੀ ਹੈ? ਸਮਝਾ ਸਮਝਾ ਨਹੀਂ ਰਿਹਾ, ਉਹ ਝੂਠਾ ਹੈ। ਝੂਠੀ ਮਤ ਕਿਹਦੀ ਹੈ, ਸੱਚੀ ਮਤ ਕਿਹੜੀ ਹੈ, ਇਹ ਤੋਂ ਪਰਖਣਾ। ਖੋਟ ਕਿਹੜੀ ਮਤ ਚ ਪਰਖਣੀ ਹੈ, ਜਨ ਜੌਹਰੀ ਹੈ, ਜੌਹਰੀ ਨੇ ਪਰਖਣੀ ਹੈ ਖੋਟ ਕੀ ਚ। ਮੱਤਾਂ ਸਾਹਮਣੇ ਨੇ ਸਾਰੀਆਂ, ਗਾਉਣ ਵਾਲੇ ਆਏ ਆਏ ਨੇ ਦਸਤੇ, ਸੱਚਾ ਝੂਠਾ ਕੌਣ, ਖਰਾ ਖੋਟੀ ਕਿਹੜੀ ਮੱਤ ਹੈ, ਪਰਖ ਹੈ ਉਹ। ਪਰਖ ਉਹਨਾਂ ਦੀ ਮਨੌਤ ਤੋਂ, ਜਿਹੜੀ ਫਸਟ ਮਨੌਤਾਂ ਨੇ ਉਹੀ ਦੱਸਣਗੇ ਕਿਹੜਾ ਝੂਠਾ ਕਿਹੜਾ ਸੱਚਾ। ਉਹਨਾਂ ਮਨੌਤਾਂ ਤੋਂ ਖਿਲਾਫ ਜੋ ਗੱਲ ਕਹਿ ਰਹੇ ਨੇ ਉਹ ਉਹ ਝੂਠੇ ਨੇ। ਤ੍ਰੇਤੇ ਦੇ ਵਿੱਚ ਸ਼ੰਭੂਕ ਰਿਸ਼ੀ ਨੇ ਨਾਮ ਜਪਿਆ ਹੋਵੇ, ਭਗਤ ਨਾਮ ਹੀ ਜਪਦੇ ਹੁੰਦੇ, ਇਹ ਤਾਂ ਉਹਨੂੰ ਕਹਿਣਾ ਪਿਆ ਨਾਮ ਜਪਿਆ, ਭਗਤੀ ਕੀਤੀ ਸੀ, ਭਗਤੀ ਹੁੰਦਾ ਹੀ ਨਾਮ ਜਪਣਾ। ਤੇ ਜਿਹੜਾ ਤ੍ਰੇਤੇ ਦੇ ਵਿੱਚ ਤਪ ਹੁੰਦਾ ਹੈ ਨਾ ਜਤ ਹੈ, ਜਤ ਭਗਤੀ ਨਹੀਂ, ਜਤ ਯਤਨ, ਯਤਨ ਵਾਲੀ ਭਗਤੀ ਹੈ। ਯਤਨ ਵਾਲੀ ਭਗਤੀ ਮਨਮਰਜ਼ੀ ਦੀ ਭਗਤੀ, ਆਪਣੀ ਬਣਾਈ ਹੋਈ ਅੰਦਾਜ਼ੇ ਦੀ ਭਗਤੀ। ਉਹ ਦੂਆ ਦੂਆ ਹੀ ਸਾਰੀਆਂ ਮੱਤਾਂ ਤਾਂ ਹੀ ਬਣੀਆਂ ਹੋਈਆਂ। ਯਤਨ ਕੀਤਾ ਹੱਲ ਕਰਨ ਦਾ ਸਵਾਲ, ਹਰ ਮੱਤ ਨੇ ਇੱਕ ਸਵਾਲ ਹੈ ਮੂਹਰੇ ਸਾਡੇ, ਉਹਨੂੰ ਹੱਲ ਕਰਨ ਦਾ, ਸੋਲਵ ਕਰਨਾ ਯਤਨ। ਸੋਲਵ ਹੋਇਆ ਨਹੀਂ ਕਿਸੇ ਦੇ, ਦਰਸ਼ਨ ਕੋਈ ਨਾ ਕਰ ਸਕਿਆ, ਨਾ ਕਰਾ ਸਕਿਆ, ਨਿਰਾਕਾਰ ਸੋਝੀ ਨਾ ਦੇ ਸਕਿਆ, ਨਾ ਉਹਨੂੰ ਸੋਝੀ ਆਈ ਹੈ। ਉਹਦੀਆਂ ਲਿਖਤਾਂ ਵਿੱਚ ਨਿਰਾਕਾਰ ਦੀ ਸੋਝੀ ਹੈ, ਉਹਦੀਆਂ ਲਿਖਤਾਂ ਵਿੱਚ ਆਤਮ ਦਰਸ਼ਨ ਦਾ ਗਿਆਨ ਹੁੰਦਾ ਨਹੀਂ ਹੁੰਦਾ। ਆਤਮ ਦੀ ਤਾਂ ਗੱਲੇ ਹੀ ਛੱਡ ਗਏ ਉਹ, ਗੱਲਾਂ ਤਾਂ ਸਾਖੀਆਂ ਬਣਾਉਣ ਲੱਗ ਗਏ।